ਆਸਟ੍ਰੇਲੀਅਨ ਸਿੱਖ ਗੇਮਸ ਦੋ ਹਜ਼ਾਰ ਚੌਵੀ 'ਚ ਭਾਗ ਲੈਣ ਲਈ Canberra ਨੇ ਤਿਆਰੀ ਖਿੱਚ ਲਈ ਹੈ। ਆਸਟ੍ਰੇਲੀਆ ਦੀ ਰਾਜਧਾਨੀ Canberra ਵਿਖੇ ਸ਼ੇਰੇ ਪੰਜਾਬ ਸਪੋਰਟਸ ਕਲੱਬ Canberra ਦਾ ਗਠਨ ਕੀਤਾ ਗਿਆ। ਪਿਛਲੇ ਦਿਨੀ ਹੀ Canberra ਦੇ ਨੌਜਵਾਨਾਂ ਨੇ ਖੇਡਾਂ ਨੂੰ ਉਤਸ਼ਾਹਿਤ ਕਰਨ ਲਈ ਸ਼ੇਰੇ ਪੰਜਾਬ ਸਪੋਰਟਸ ਕਲੱਬ Canberra ਦਾ ਗਠਨ ਕੀਤਾ ਤੇ ਨਾਲ ਹੀ ਸਾਰੇ ਨੌਜਵਾਨਾਂ ਨੇ ਇਸ ਵਾਰ ਐਡਲੇਡ ਵਿਖੇ ਹੋਣ ਜਾ ਰਹੀਆਂ ਆਸਟ੍ਰੇਲੀਅਨ ਸਿੱਖ ਗੇਮਸ ਦੋ ਹਜ਼ਾਰ ਚੌਵੀ 'ਚ ਵੱਡੇ ਪੱਧਰ ਤੇ ਹਿੱਸਾ ਲੈਣ ਲਈ ਤਿਆਰੀ ਵੀ ਕਰ ਲਈ ਹੈ। ਕਲੱਬ ਦੇ ਪ੍ਰਧਾਨ ਅਵਤਾਰ ਸਿੰਘ ਤੇ ਸੈਕਟਰੀ ਗੁਰਅਮਰਿਤ ਸਿੰਘ ਢਿੱਲੋਂ ਨੇ ਦੱਸਿਆ ਕਿ Canberra ਦੂਜੀ ਵਾਰ ਸਿੱਖ ਗੇਮਸ ਵਿੱਚ ਵੱਡੇ ਪੱਧਰ ਤੇ ਭਾਗ ਲੈਣ ਜਾ ਰਿਹਾ ਹੈ। ਪਿਛਲੀ ਵਾਰ ਗੋਲਡ ਕੋਸਟ ਤੇ ਹੁਣ ਐਡੀਲੇਡ, ਜਿਸ 'ਚ ਕਬੱਡੀ, ਫੁੱਟਬਾਲ, ਕ੍ਰਿਕਟ ਦੀਆਂ ਟੀਮਾਂ ਤੇ ਹੋਰ ਖਿਡਾਰੀ ਜੋ ਪਿਛਲੀ ਵਾਰ Canberra ਦੇ ਹਿੱਸੇ ਮੈਡਲ ਲੈ ਕੇ ਆਏ, ਐਡੀਲੇਡ ਦੇ ਮੈਦਾਨਾਂ 'ਚ ਖੇਡਣਗੇ। ਕਲੱਬ ਦੇ ਸਰਪ੍ਰਸਤ ਸਤਨਾਮ ਸਿੰਘ ਦਬੜੀਖਾਨਾ ਨੇ ਦੱਸਿਆ ਕਿ ਸ਼ੇਰੇ ਪੰਜਾਬ ਸਪੋਰਟਸ ਕਲੱਬ ਰਜਿਸਟਰਡ ਕਰਾਉਣ ਦਾ ਇੱਕੋ ਇੱਕ ਮਕਸਦ ਇਹ ਹੈ ਕਿ ਆਉਣ ਵਾਲੇ ਸਾਲਾਂ 'ਚ ਆਸਟ੍ਰੇਲੀਅਨ ਸਿੱਖ ਗੇਮਸ ਨੂੰ Canberra 'ਚ ਲੈ ਕੇ ਆਇਆ ਜਾ ਸਕੇ ਤੇ Canberra ਦੇ ਨੌਜਵਾਨਾਂ ਦੀ ਖੇਡਾਂ 'ਚ ਰੁਚੀ ਵੱਧ ਸਕੇ।
ਸਪੋਰਟ ਕਰਨ ਵਾਲੇ ਸਾਡੇ ਸਪਾਂਸਰ ਸਾਹਿਬਾਨ, ਸਭ ਤੋਂ ਪਹਿਲਾਂ ਉਹਨਾਂ ਨੂੰ ਦਿਲ ਤੋਂ ਸਿਜਦਾ, ਕਿਉਂਕਿ ਕਿਸੇ ਤੋਂ ਸੌ ਦਾ ਨੋਟ ਕਢਾਉਣਾ ਬਹੁਤ ਔਖਾ। ਪਰ ਮੈਂ ਕੱਲ ਕਿਸੇ ਨਾਲ ਬੈਠਾ ਆ, ਬਾਈ ਆਪਣੇ ਅਮਨ ਬਾਈ ਦੀ ਟੈਕਸੀ ਚਲਾਉਂਦਾ ਆ, ਉਹਦਾ ਨਾਮ ਅਬਦੁੱਲਾ ਹੈ, ਤੇ ਮੈਨੂੰ ਕਹਿੰਦਾ ਤੁਹਾਡੀ ਕਮਿਊਨਿਟੀ ਦਾ ਦਿਲ ਬਹੁਤ ਵੱਡਾ ਆ, ਕਿਉਂਕਿ ਮੈਨੂੰ ਫੋਨ ਆਈ ਜਾਂਦੇ ਸੀ ਬਾਰ-ਬਾਰ, ਮੇਰਾ ਲੋਗੋ ਲਾ ਦਿਓ, ਮੇਰਾ ਲੋਗੋ ਲਾ ਦਿਓ। ਹਾਂਜੀ, ਸੋ ਉਹਨੇ ਪਹਿਲਾਂ ਹੀ ਕਿਹਾ, ਕਹਿੰਦਾ ਤੁਹਾਡੀ ਕਮਿਊਨਿਟੀ ਦਾ ਦਿਲ ਬਹੁਤ ਵੱਡਾ, ਜਿੱਧਰ ਨੂੰ ਜਾਂਦੇ ਆ ਪਾਰ ਹੀ ਕਰ ਦਿੰਦੇ ਕੰਮ। ਸੋ ਸਾਰਿਆਂ ਦਾ ਬਹੁਤ ਧੰਨਵਾਦ ਆ, ਜਿੰਨੇ ਤੁਸੀਂ ਪਿੱਛੇ ਦੇਖ ਰਹੇ ਹੋ, ਇਹਨਾਂ ਨੇ ਸਾਨੂੰ ਸਪੋਰਟ ਕੀਤਾ। ਮੈਂ ਇੱਕ ਬਰੀਫ ਸਟੋਰੀ ਦੱਸਣਾ ਚਾਹੁੰਦਾ ਵੀ ਇਹ ਕਿਉਂ ਆ, ਕਿਉਂਕਿ ਜਿਹੜੀ ਸਿੱਖ ਗੇਮਸ ਹੋ ਰਹੀਆਂ, ਦੇਖੋ ਆਪਾਂ Canberra ਦੇ ਵਿੱਚ ਫਲੈਗ ਝੁਲਾਏ ਆ ਜਦੋਂ, ਤੇ ਉਹਦਾ ਆਸਟ੍ਰੇਲੀਆ ਵਾਈਡ ਨਹੀਂ, ਵਰਲਡ ਵਾਈਡ ਮਤਲਬ ਆਪਣਾ ਗਿਆ ਵੀ ਇਸ ਪਾਰਲੀਮੈਂਟ ਦੇ ਰਸਤੇ ਤੋਂ ਫਲੈਗ ਝੂਲਿਆ। ਸੇਮ ਹੀ ਆਪਣੇ Canberra 'ਚ ਹਜੇ ਤੱਕ ਸਿੱਖ ਗੇਮਾਂ ਨਹੀਂ ਆਈਆਂ। ਕੀ ਆਪਾਂ ਚਾਹੁੰਦੇ ਹਾਂ ਵੀ ਇੱਥੇ ਸਿੱਖ ਗੇਮਾਂ ਹੋਣ? ਸੋ ਇਸ ਕਰਕੇ ਜਿਹੜੀ ਸਿੱਖ ਗੇਮਾਂ ਦੀ ਕਮੇਟੀ ਆ ਜਾਂ ਉਹਦਾ ਕਨਸਟੀਟਿਊਸ਼ਨ ਕਹਿੰਦਾ ਵੀ ਜਿਹੜੇ ਸ਼ਹਿਰ ਨੇ ਸਿੱਖ ਗੇਮਾਂ ਬਿਡ ਕਰਨੀਆਂ, ਉਹ ਤੁਸੀਂ ਲਗਾਤਾਰ ਐਵਰੀ ਈਅਰ ਤੁਸੀਂ ਪਾਰਟੀਸਪੇਟ ਕਰਨਾ ਹੁੰਦਾ। ਸੋ ਪਿਛਲੇ ਸਾਲ ਆ ਸਾਰੇ ਸਪਾਂਸਰ ਖੜੇ ਆ ਸਾਡੇ ਕੋਲ। ਗੁਰੂ ਘਰ ਵੱਲੋਂ ਅਸੀਂ ਦਸ ਸਪਾਂਸਰਾਂ ਤੋਂ ਤੇਤੀ ਹਜ਼ਾਰ ਡਾਲਰ ਲਿਆ। ਇੱਕ ਇੱਕ ਸਪਾਂਸਰ ਨੇ ਤੇਤੀ ਤੇਤੀ ਸੌ ਡਾਲਰ ਦਿੱਤਾ। ਇੱਥੇ ਖੜੇ ਆ ਸਾਰੇ, ਆ ਲੋਗੋਆਂ ਵਾਲੇ ਹੀ ਆ ਪਿੱਛੇ। ਉਹਨਾਂ ਨੇ ਪਿਛਲੀ ਵਾਰ ਤੇਤੀ ਤੇਤੀ ਸੌ ਦਿੱਤਾ ਜੀ, ਐਤਕੀ ਅਸੀਂ, ਮੈਂ ਉਹ ਵੀ ਦੱਸਦਾ ਕਿੱਦਾਂ ਘੱਟ ਨਾ ਸਾਰ ਲਿਆ। ਸੋ ਪਿਛਲੀ ਵਾਰ ਤੇਤੀ ਤੇਤੀ ਸੌ ਤੋਂ ਉਹ ਜਿਹੜਾ ਤੇਤੀ ਹਜ਼ਾਰ ਡਾਲਰ ਲਾ ਕੇ ਅਸੀਂ ਗ੍ਰਿਫਤ ਗੇਮਾਂ ਵੀ ਖੇਡੀਆਂ, ਸਿੱਖ ਗੇਮਾਂ ਵੀ ਖੇਡੀਆਂ ਤੇ ਹੋਰ ਵੀ ਸਾਰੇ।